ਕਹਿੰਦਾ ਜਿਵੇਂ ਪੀਲੀ ਊਸ਼ਾ ਤੇ ਪੰਜਾਬ ਬੰਨ ਲਾਈ, ਛੱਬੀ ਇਕੱਤੀ ਵੀ ਲਾ ਦਾਂਗੇ। ਜਿਵੇਂ ਪੀਲੀ ਊਸ਼ਾ ਤੇ ਪੰਜਾਬ ਬੰਨ ਲਾਈ, ਛੱਬੀ ਇਕੱਤੀ ਵੀ ਲਾ ਦਾਂਗੇ। ਜੇ ਨੈੱਟ ਦਿਖਾਉਣ ਲੱਗਿਆ ਮੀਂਹ, ਚਾਰ ਕੱਚੇ ਗੁੱਲਾਂ ਦਾ ਪਾ ਦਾਂਗੇ। ਜੇ ਨੈੱਟ ਦਿਖਾਉਣ ਲੱਗਿਆ ਮੀਂਹ, ਚਾਰ ਕੱਚੇ ਗੁੱਲਾਂ ਦਾ ਪਾ ਦਾਂਗੇ। ਅਸੀਂ ਬਾਹਲਾ ਹਿਸਾਬ ਕਿਤਾਬ ਨਹੀਂ ਕਰਦੇ, ਛੇ ਛੇ ਬੋਰੀਆਂ ਯੂਰੀਆ ਧਰਦੇ। ਅਸੀਂ ਬਾਹਲਾ ਹਿਸਾਬ ਕਿਤਾਬ ਨਹੀਂ ਕਰਦੇ, ਛੇ ਛੇ ਬੋਰੀਆਂ ਯੂਰੀਆ ਧਰਦੇ। ਉੱਲੀ ਲੱਗਦੀ ਲੱਗ ਜਾਵੇ, ਵਿੱਚੇ ਰੋਲ ਕੇ ਖਵਾ ਦਾਂਗੇ। ਜੇ ਨੈੱਟ ਦਿਖਾਉਣ ਲੱਗਿਆ ਮੀਂਹ, ਚਾਰ ਕੱਚੇ ਗੁੱਲਾਂ ਦਾ ਪਾ ਦਾਂਗੇ। ਜੇ ਨੈੱਟ ਦਿਖਾਉਣ ਲੱਗਿਆ ਮੀਂਹ, ਚਾਰ ਕੱਚੇ ਗੁੱਲਾਂ ਦਾ ਪਾ ਦਾਂਗੇ। ਜਦ ਮੀਆਂ ਬੀਵੀ ਹੋ ਜੇ ਰਾਜੀ, ਫੇਰ ਕੀ ਕਰ ਸਕਦਾ ਕਾਜੀ। ਜਦ ਮੀਆਂ ਬੀਵੀ ਹੋ ਜੇ ਰਾਜੀ, ਫੇਰ ਕੀ ਕਰ ਸਕਦਾ ਕਾਜੀ। ਸਾਨੂੰ ਬਚੇ ਚਾਹੇ ਕੁਝ ਨਾ ਬਚੇ, ਠੇਕਾ ਸਿਰੇ ਚੜ੍ਹਾ ਦਾਂਗੇ। ਸਾਨੂੰ ਬਚੇ ਚਾਹੇ ਕੁਝ ਨਾ ਬਚੇ, ਠੇਕਾ ਸਿਰੇ ਚੜ੍ਹਾ ਦਾਂਗੇ। ਜੇ ਨੈੱਟ ਦਿਖਾਉਣ ਲੱਗਿਆ ਮੀਂਹ, ਚਾਰ ਕੱਚੇ ਗੁੱਲਾਂ ਦਾ ਪਾ ਦਾਂਗੇ। ਜੇ ਨੈੱਟ ਦਿਖਾਉਣ ਲੱਗਿਆ ਮੀਂਹ, ਚਾਰ ਕੱਚੇ ਗੁੱਲਾਂ ਦਾ ਪਾ ਦਾਂਗੇ। ਹੁਣ ਉੱਡੇ ਨਾ ਲਾਈਟ, ਦੇਖ ਵਾਹਣ ਠੰਡਾ ਕਰਦੇ। ਹੁਣ ਉੱਡੇ ਨਾ ਲਾਈਟ, ਦੇਖ ਵਾਹਣ ਠੰਡਾ ਕਰਦੇ। ਮਾੜਾ ਬੰਦਾ ਪਾਣੀ ਨਹਿਰੀ ਨਾ ਵੱਢੇ, ਸਰਦੇ ਵਰਦੇ ਲੋਕ ਨੱਕੇ ਲੀਕ ਕਰਦੇ। ਮਾੜਾ ਬੰਦਾ ਨਹਿਰੀ ਪਾਣੀ ਨਾ ਵੱਢੇ, ਸਰਦੇ ਵਰਦੇ ਲੋਕ ਨੱਕਾ ਲੀਕ ਕਰਦੇ। ਕੰਨੀਆਂ ਭੋਰ ਠੀਕਰੀ ਫਸਾ ਦਾਂਗੇ। ਜੇ ਨੈੱਟ ਦਿਖਾਉਣ ਲੱਗਿਆ ਮੀਂਹ, ਚਾਰ ਕੱਚੇ ਗੁੱਲਾਂ ਦਾ ਪਾ ਦਾਂਗੇ। ਜੇ ਨੈੱਟ ਦਿਖਾਉਣ ਲੱਗਿਆ ਮੀਂਹ, ਚਾਰ ਕੱਚੇ ਗੁੱਲਾਂ ਦਾ ਪਾ ਦਾਂਗੇ। ਵੱਟ ਘੜਦੇ ਨਾ ਟੁੱਟੇ ਕਹੀ, ਛੱਡ ਤਵੀਆਂ ਵਿੱਚ ਵਾਹ ਲੈਣ ਪਹੀ। ਵੱਟ ਘੜਦੇ ਨਾ ਟੁੱਟੇ ਕਹੀ, ਛੱਡ ਤਵੀਆਂ ਵਿੱਚ ਵਾਹ ਲੈਣ ਪਹੀ। ਸਾਫ਼ ਸਫਾਈ ਸਾਨੂੰ ਪਸੰਦ ਕਿੱਥੇ, ਸਿੱਟ ਖੱਬਲ ਉੱਤੇ ਖਿੰਡਾ ਦਾਂਗੇ। ਜੇ ਨੈੱਟ ਦਿਖਾਉਣ ਲੱਗਿਆ ਮੀਂਹ, ਚਾਰ ਕੱਚੇ ਗੁੱਲਾਂ ਦਾ ਪਾ ਦਾਂਗੇ। ਜੇ ਨੈੱਟ ਦਿਖਾਉਣ ਲੱਗਿਆ ਮੀਂਹ, ਚਾਰ ਕੱਚੇ ਗੁੱਲਾਂ ਦਾ ਪਾ ਦਾਂਗੇ। ਹੁਣ ਬੇਈਮਾਨੀ ਮਾਰ ਗਈ ਬਾਜੀ, ਅੱਜ ਕੱਲ੍ਹ ਕੌਣ ਕਿਸੇ ਤੇ ਰਾਜੀ। ਹੁਣ ਬੇਈਮਾਨੀ ਮਾਰ ਗਈ ਬਾਜੀ, ਅੱਜ ਕੱਲ੍ਹ ਕੌਣ ਕਿਸੇ ਤੇ ਰਾਜੀ। ਇੱਕ ਵਾਰ 'ਚ ਮੂੰਗੀ ਨਾ ਰਮਾਉਣ ਦੇਣੀ, ਧਰ ਤਾਰ ਤੇ ਤਾਰ ਫਿਊਜ਼ ਉਡਾ ਦਾਂਗੇ। ਇੱਕ ਵਾਰ 'ਚ ਨਾ ਮੂੰਗੀ ਰਮਾਉਣ ਦੇਣੀ, ਧਰ ਤਾਰ ਤੇ ਤਾਰ ਫਿਊਜ਼ ਉਡਾ ਦਾਂਗੇ। ਜੇ ਨੈੱਟ ਦਿਖਾਊ ਮੀਂਹ, ਚਾਰ ਕੱਚੇ ਗੁੱਲਾਂ ਦਾ ਪਾ ਦਾਂਗੇ। ਜੇ ਨੈੱਟ ਦਿਖਾਊ ਮੀਂਹ, ਚਾਰ ਕੱਚੇ ਗੁੱਲਾਂ ਦਾ ਪਾ ਦਾਂਗੇ। ਪੂਰੀ ਕਰ ਰੇਹ ਝਾੜ ਲਈ ਪੱਲੀ, ਵਾਹਣ ਠੇਕੇ ਤੇ ਲੈਣ ਦੀ ਗੱਲ ਚੱਲੀ। ਪੂਰੀ ਕਰ ਰੇਹ ਝਾੜ ਲਈ ਪੱਲੀ, ਵਾਹਣ ਠੇਕੇ ਤੇ ਲੈਣ ਦੀ ਗੱਲ ਚੱਲੀ। ਗੁਆਂਢੀ ਕੱਢ ਦੇਣਾ ਇੱਥੋਂ, ਪਟਾ ਲੰਬੀ ਉਸਰੀ ਦਾ ਬਣਾ ਦਾਂਗੇ। ਜੇ ਨੈੱਟ ਦਿਖਾਉਣ ਲੱਗਿਆ ਮੀਂਹ, ਚਾਰ ਕੱਚੇ ਗੁੱਲਾਂ ਦਾ ਪਾ ਦਾਂਗੇ। ਜੇ ਨੈੱਟ ਦਿਖਾਉਣ ਲੱਗਿਆ ਮੀਂਹ, ਚਾਰ ਕੱਚੇ ਗੁੱਲਾਂ ਦਾ ਪਾ ਦਾਂਗੇ। ਚਾਰ ਕੱਚੇ ਗੁੱਲਾਂ ਦਾ ਪਾ ਦਾਂਗੇ। ਤਾਂ ਇਹ ਅੱਜ ਦੇ ਸਮੇਂ ਦੀ ਸੱਚਾਈ ਹੈ।
ਜੋ ਜੋ ਲੋਕ ਜਿਹੜੇ ਖੇਤੀ ਕਰਦੇ ਆ, ਕਿਸਾਨ ਹੈ, ਪਿੰਡਾਂ ਦੇ ਵਿੱਚ ਠੇਕਾ ਕਿਸ ਹੱਦ ਤੱਕ ਵਧਿਆ, ਕੋਈ ਤਾਂ ਸਾਹਮਣੇ ਆ ਕੇ ਵਧਾ ਦਿੰਦਾ ਹੈ, ਕੋਈ ਵਿਚਾਲੇ ਬੰਦਾ ਜਿਹਾ ਪਾ ਕੇ ਵਧਾ ਦਿੰਦਾ ਵੀ ਮੈਨੂੰ ਬਚੇ ਨਾ ਬਚੇ, ਇਹਨੂੰ ਕੱਢੋ। ਇਹ ਜਿਹੜਾ ਪ੍ਰੋਸੈਸ ਅੱਜ ਦੀ ਘੜੀ ਚੱਲ ਰਿਹਾ, ਨਾ ਹੀ ਕੋਈ ਕਿਸੇ 'ਤੇ ਕੋਈ ਰਾਜੀ ਹੈ। ਹੁਣ ਕੋਈ ਇਹ ਨਹੀਂ ਦੇਖਦਾ ਵੀ ਇਹ ਸੌਖੀ ਰੋਟੀ ਖਾ ਰਿਹਾ, ਇਹਨੂੰ ਭਾਈ ਖਾ ਲੈਣ ਦੇ, ਨਾ ਇਹ ਸੌਖਾ ਕਿਵੇਂ ਹੈ, ਇਹਨੂੰ ਵੀ ਔਖਾ ਕਰੋ। ਇਹਨੂੰ ਚਾਰ ਪੈਸੇ ਕਿਵੇਂ ਬਚ ਗਏ, ਇਹਨੂੰ ਵੀ ਖੂੰਜੇ ਲਾਓ, ਇਹ ਤੋਂ ਵੱਧ ਕੇ ਠੇਕਾ ਦਿਓ, ਕੋਈ ਬਹਿਬਤ ਕਰੋ, ਕੋਈ ਫਸਲ ਦਾ ਨੁਕਸਾਨ ਕਰੋ। ਦਨਾਲੇ ਦੇ ਖਾਲ ਦੀ ਗੱਲ ਕਰੀਏ, ਨਹਿਰੀ ਪਾਣੀ ਲੋਕ ਲਾਉਂਦੇ ਹੈ, ਜਦੋਂ ਜੀਰੀਆਂ ਲੱਗਦੀਆਂ ਨੇ ਤਾਂ ਨੱਕੇ ਲੀਕ, ਜਦੋਂ ਕਣਕ ਬੀਜੀ ਜਾਂਦੀ ਹੈ ਉਦੋਂ ਨੱਕੇ ਉਹੀ ਹੁੰਦੇ ਆ, ਬੰਦ ਹੋ ਜਾਂਦੇ ਹੈ, ਤੁਪਕਾ ਵੀ ਨਹੀਂ ਡਿੱਗਦਾ, ਤਾਂ ਹੁਣ ਧਾਰੀਆਂ ਪੈਂਦੀਆਂ ਨੇ। ਇਹ ਬੇਈਮਾਨੀ ਆ ਲੋਕਾਂ ਦੀ। ਅਤੇ ਜਿਹੜਾ ਦੂਰ ਦੁਰੇਡਿਓਂ ਘੰਟਾ ਡੇਢ ਘੰਟੇ ਵਾਲਾ ਮਾੜਾ ਬੰਦਾ ਪਾਣੀ ਲੈਣ ਆਉਂਦਾ, ਉਹਦੇ ਵਾਹਣ 'ਚ ਪਾਣੀ ਪੈਂਦਾ ਨਹੀਂ, ਇਹਦੀ ਗੱਲ ਕਰੀ ਗਈ ਹੈ। ਰੇਹ ਪੂਰੀ ਹੋਣ ਨਹੀਂ ਦਿੰਦੇ, ਐਡਵਾਂਸ ਠੇਕੇ ਦੀ ਗੱਲ ਚੱਲਦੀ ਹੈ, ਇਹਦੀ ਗੱਲ ਕਰੀ ਹੈ। ਪਹੀਆਂ ਦਾ ਖੇਤਾਂ ਵਾਲਿਆਂ ਦਾ ਕਿੰਨੇ ਪਿੰਡਾਂ ਦੇ ਵਿੱਚ ਬੁਰਾ ਹਾਲ ਹੈ, ਕਿਵੇਂ ਲੋਕ ਪਹੀਆਂ ਆਪਣੇ ਵਾਹਣ 'ਚ ਮਿਲਾ ਲੈਂਦੇ ਹੈ, ਜੇ ਕੋਈ ਸਫਾਈ ਕਰਦਾ ਤਾਂ ਪਹੀ ਖਰਾਬ ਕਰ ਦਿੰਦੇ ਹੈ। ਆਪਦੇ ਘਰੇ ਅੱਜ ਕੱਲ੍ਹ ਹਰ ਕੋਈ ਜਿਹੜਾ ਉਹ ਹੁਸ਼ਿਆਰ ਹੈ, ਤਾਂ ਉਹਨੂੰ ਐਂ ਲੱਗਦਾ ਹੁੰਦਾ ਵੀ ਮੈਂ ਹੀ ਹੁਸ਼ਿਆਰ ਹਾਂ, ਸਾਹਮਣੇ ਵਾਲੇ ਤਾਂ ਭਾਈ ਫੁੱਦੂ ਤੁਰੇ ਫਿਰਦੇ ਹੈ, ਇਹਨਾਂ ਨੂੰ ਤਾਂ ਕੁਝ ਪਤਾ ਨਹੀਂ। ਪਹੀਆਂ ਪੰਚਾਇਤੀ ਹੁੰਦੀਆਂ ਨੇ, ਸਾਰਿਆਂ ਨੇ ਇੱਥੋਂ ਦੀ ਲੰਘਣਾ ਹੈ। ਹਾੜੀ ਸਾਉਣੀ ਫਸਲ ਢੋਣੀ ਹੁੰਦੀ ਹੈ, ਜੇ ਪਹੀ ਸਾਫ਼ ਹੋਊਗੀ, ਪੱਧਰੀ ਹੋਊਗੀ ਤਾਂ ਫਸਲ ਸੌਖੀ ਘਰੇ ਆ ਜਾਂਦੀ ਹੈ, ਨਹੀਂ ਫਿਰ ਕੋਈ ਨਾ ਕੋਈ ਘਟਨਾ ਜਿਹੜੀ ਹੋਈ ਰਹਿੰਦੀ ਹੈ। ਇਹਦੇ ਵਿੱਚ ਮਸ਼ੀਨਰੀ ਦਾ ਵੀ ਨੁਕਸਾਨ ਹੁੰਦਾ, ਇਹਦੇ ਵਿੱਚ ਫਸਲ ਦੀ ਬਰਬਾਦੀ ਵੀ ਜਿਹੜੀ ਹੁੰਦੀ ਹੈ। ਇਸ ਤੋਂ ਇਲਾਵਾ ਮੱਕੀ ਦਾ ਅਚਾਰ ਹੈ, ਹਰੇਕ ਦੇ ਹੱਥ 'ਚ ਮੋਬਾਇਲ ਹੈ, ਹੁਣ ਤਾਂ ਮੀਂਹ ਦੇ ਮੈਸੇਜ ਵੀ ਆਉਣ ਲੱਗ ਗਏ, ਜੇ ਪਤਾ ਲੱਗ ਜਾਂਦਾ ਵੀ ਇੰਨੇ ਦਿਨ ਮੀਂਹ ਦਿਖਾਇਆ, ਕੱਚੇ ਗੁੱਲਾਂ ਦਾ ਅਚਾਰ ਪਾ ਦਿੰਦੇ ਹੈ। ਫਿਰ ਜਦੋਂ ਕੱਚੇ ਗੁੱਲਾਂ ਦਾ ਅਚਾਰ ਪੈ ਗਿਆ, ਉਹਨੂੰ ਉੱਲੀ ਲੱਗਣੀ ਹੈ, ਫਿਰ ਉਹਨੂੰ ਰੋਲ ਕੇ ਬੇਜ਼ਬਾਨਾਂ ਅੱਗੇ ਖੁਰਲੀ 'ਚ ਮਾਰਦੇ ਹੈ, ਫਿਰ ਉਹ ਬਿਮਾਰ ਹੋ ਜਾਂਦੇ ਹੈ। ਕਿਸੇ ਦੇ ਥਣ ਖਰਾਬ ਹੋ ਗਏ, ਕੋਈ ਮੱਝ ਫੰਡਰ ਨਿਕਲ ਗਈ, ਕੋਈ ਬਿਮਾਰ ਹੋ ਗਈ, ਕਿਸੇ ਦੇ ਲਾਗ ਲੱਗ ਗਈ, ਅਤੇ ਫਿਰ ਆਪਾਂ ਕਹਿ ਦਿੰਦੇ ਜੀ ਅਚਾਰ ਤਾਂ ਮਾੜਾ ਹੈ। ਅਚਾਰ ਨਹੀਂ ਮਾੜਾ, ਅਚਾਰ ਦਾ ਜਿਹੜਾ ਪਾਉਣ ਦਾ ਤਰੀਕਾ ਹੈ ਉਹ ਮਾੜਾ ਹੈ, ਜਿਹੜੀ ਅਸੀਂ ਕਾਹਲੀ ਕਰਦੇ ਹਾਂ ਉਹ ਮਾੜੀ ਹੈ। ਵੀ ਫਲਾਣੇ ਨੇ ਜੀਰੀ ਲਾਤੀ, ਮੈਂ ਲਾ ਦਾਂ, ਚੱਕ ਦੇ ਰੇਸ, ਕੇਰਾਂ ਮਸ਼ੀਨ ਆ ਗਈ, ਦੱਬ ਦੇ ਟੋਏ 'ਚ ਅਚਾਰ, ਵਾਹਣ ਵਿਹਲਾ ਕਰਦੇ, ਪਰਸੋਂ ਨੂੰ ਮੀਂਹ ਹੈ, ਇਹ ਨਹੀਂ ਮੱਕੀ ਦਾ ਅਚਾਰ ਪੈਣਾ, ਪਤਾ ਨਹੀਂ ਕਿੰਨੇ ਕੁ ਹੜ੍ਹ ਆ ਜਾਣਗੇ। ਸੋ ਇਹ ਸਾਰੇ ਵਿਅੰਗ ਨੇ, ਇਹ ਸੱਚਾਈ ਹੈ ਆਪਣੇ ਆਪ ਦੇ ਵਿੱਚ, ਹਰ ਇੱਕ ਪੈਰੇ ਦੇ ਵਿੱਚ ਸੱਚਾਈ ਹੈ। ਕੋਈ ਵੀ ਗੱਲ ਇਹਦੇ ਵਿੱਚ ਜਿਹੜੀ ਕਰੀ ਹੈ, ਚਾਹੇ ਵਾਹਣ ਠੰਡੇ ਕਰਨ ਨੂੰ ਲਾ ਲਓ, ਚਾਹੇ ਨੱਕੇ ਲੀਕ ਨੂੰ ਲਾ ਲਓ, ਚਾਹੇ ਪਹੀਆਂ ਦਾ ਵਾਹਣ ਦੇ ਵਿੱਚ ਰਲੇਵਾਂ ਲਾ ਲਓ, ਚਾਹੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਬੇਈਮਾਨੀ ਭਰੀ ਹੋਈ ਹੈ ਵੀ ਹਾਂ ਇਹਦੀਆਂ ਲੱਤਾਂ ਖਿੱਚੋ, ਇਹ ਸਫਲ ਕਿਵੇਂ ਹੋ ਰਿਹਾ ਜਾਂ ਯਾਰ ਇਹ ਆਪਣੇ ਨਾਲੋਂ ਵਾਹਣ ਸਸਤਾ ਲੈ ਗਿਆ, ਇਹਨੂੰ ਤਾਂ ਐਂ ਬਚਤ ਹੋ ਜੂ, ਇਹ 'ਤੇ ਇੰਨਾ ਕੁ ਲਾ ਦਿਓ, ਇਹ ਗਾਹਾਂ ਇੰਨਾ ਲਾ ਦੂ, ਜਾਂ ਫਿਰ ਇਹਨਾਂ ਦਾ ਯਾਰ ਮੂੰਗੀ ਕਰ ਲਈ, ਇਹ ਮੂੰਗੀ ਅੱਜ ਰਮਾਈ ਜਾਂਦਾ ਅਤੇ ਜਦੋਂ ਮੌਕਾ ਮਿਲਦਾ ਲਾਈਟ ਦਾ ਕੱਟ ਜਿਹਾ ਲੱਗਦਾ, ਫਿਊਜ਼ ਲਵੇ ਤਾਰ 'ਤੇ ਤਾਰ ਧਰ ਦਿਓ ਅਤੇ ਜਦੋਂ ਲਾਈਟ ਆਊ ਜਾਂ ਮੋਟਰ ਮੱਚ ਜੂ ਜਾਂ ਫਿਊਜ਼ ਉੱਡ ਜੂ, ਮੂੰਗੀ ਦਾ ਅੱਧ ਵਿਚਾਲਾ ਹੋ ਜੂ। ਮੂੰਗੀ ਫਿਰ ਇਹ ਦੁਬਾਰੇ ਰਮਾਊਗਾ, ਇੰਨਾ ਪਾਣੀ ਮੂੰਗੀ ਝੱਲਦੀ ਨਹੀਂ ਅਤੇ ਮੂੰਗੀ ਮੱਚ ਜੂ। ਇਸ ਤਰ੍ਹਾਂ ਦੀਆਂ ਬੇਈਮਾਨੀਆਂ ਲੋਕਾਂ ਦੇ ਵਿੱਚ ਜਿਹੜੀਆਂ ਘਰ ਕਰ ਚੁੱਕੀਆਂ ਨੇਗੀਆਂ। ਤਾਂ ਫਿਰ ਦੂਜੀ ਠੇਕੇ ਵਾਲੀ ਗੱਲ ਆ ਜਾਂਦੀ ਹੈ ਵੀ ਆਹ ਗੁਆਂਢੀ ਨੂੰ ਐਤਕੀ ਕੱਢੋ ਵਿੱਚੋਂ, ਜਿਹੜਾ ਇਹਦੇ ਲਵੇ ਵਾਹਣ ਵਧਾ ਕੇ ਲੈ ਲਓ, ਐਦੂ ਗਾਹਾਂ ਵਾਲਾ ਆਪਣੇ ਕੋਲੇ ਹੈਗਾ, ਲੰਬਾ ਪਟਾ ਬਣਾ ਲੈਣੇ ਆ, ਬਾਕੀ ਆਪਾਂ ਕਿਸੇ ਨੂੰ ਲਵੇ ਲੱਗਣ ਨਹੀਂ ਦਿੰਦੇ। ਸੋ ਇਹ ਲੋਕ ਪਰਮਾਤਮਾ ਨੂੰ ਭੁੱਲ ਜਾਂਦੇ ਹੈ। ਜੇ ਚਾਰ ਪੈਸੇ ਹੁੰਦੇ ਹੈ ਤਾਂ ਇਹ ਐਂ ਕਹਿ ਜਾਂਦੇ ਆ ਵੀ ਬਸ ਅਸੀਂ ਹਾਂ, ਪਰਮਾਤਮਾ ਕਿਹੜਾ। ਜਦੋਂ ਫਿਰ ਪਰਮਾਤਮਾ ਮੰਜੇ 'ਚ ਸਿੱਟ ਦਿੰਦਾ ਹੈ, ਮੰਜੇ 'ਚ ਇੱਕ ਝੋਲੀ ਜਿਹੀ ਪੈ ਜਾਂਦੀ ਹੈ ਜਦੋਂ ਬੰਦਾ ਮੰਜੇ 'ਚ ਲੰਬੇ ਸਮੇਂ ਤੋਂ ਪਿਆ ਰਹਿੰਦਾ ਅਤੇ ਉਹ ਝੋਲੀ ਦੇ ਵਿੱਚੋਂ ਫਿਰ ਕਰਮਾਂ ਵਾਲੇ ਨਿਕਲਦਾ ਹੁੰਦਾ, ਉਹਦੇ ਵਿੱਚੋਂ ਪੈਸਾ ਨਹੀਂ ਕੱਢਦਾ। ਜੇ ਤੁਸੀਂ ਚੰਗੇ ਕਰਮ ਕਰੇ ਹੈ ਤਾਂ ਉਹ ਝੋਲੀ 'ਚੋਂ ਛੇਤੀ ਨਿਕਲ ਜਾਓਗੇ। ਮਾੜੀ ਸੋਚ ਹੈ, ਮਾੜੇ ਕਰਮ ਕਰੋਗੇ, ਮਾੜੀ ਨੀਅਤ ਰੱਖੋਗੇ, ਕਿਸੇ ਦੀ ਤੁਹਾਨੂੰ ਬਦਦੁਆ ਲੱਗੀ ਹੈ ਤਾਂ ਉਹ ਝੋਲੀ 'ਚੋਂ ਤੁਸੀਂ ਨਿਕਲ ਨਹੀਂ ਸਕਦੇ, ਕਿੰਨਾ ਮਰਜ਼ੀ ਪੈਸਾ ਲਾ ਲਓ। ਤਾਂ ਚੰਗੇ ਕਰਮ, ਚੰਗੀ ਸੋਚ ਇਨਸਾਨ ਦੀ ਜਿਹੜੀ ਭਿੜਦੀ ਹੁੰਦੀ ਹੈ। ਸੋ ਚੰਦ ਲਾਈਨਾਂ ਇਹ ਦਿਮਾਗ 'ਚ ਆਈਆਂ ਸੀ, ਸਾਹਮਣੇ ਸਭ ਕੁਝ ਦਿਖ ਰਿਹਾ ਸੀ, ਤਾਂ ਇਹਨੂੰ ਇੱਕ ਵਿਅੰਗ ਰੂਪੀ ਕਵਿਤਾ ਦੇ ਵਿੱਚ ਪਰੋਇਆ। ਸੱਚਾਈ ਲੱਗੀ ਤਾਂ ਸ਼ੇਅਰ ਕਰ ਦਿਓ, ਆਪਣੇ ਵਿਚਾਰ ਬੇਝਿਜਕ ਹੋ ਕੇ ਕਮੈਂਟਾਂ ਦੇ ਵਿੱਚ ਰੱਖ ਸਕਦੇ ਹੋ। ਬਾਕੀ ਇਸੇ ਤਰ੍ਹਾਂ ਜੋ ਵੀ ਵਿਅੰਗ ਰਚਨਾਵਾਂ ਹੋਣਗੀਆਂ, ਸਮੇਂ ਸਿਰ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਪੇਜ ਨੂੰ ਫੋਲੋ ਕਰਕੇ ਜ਼ਰੂਰ ਰੱਖਿਓ।